ਅਸੀਂ ਇਸ ਸਮੇਂ ਮੌਜੂਦ ਹਾਂ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਰਾਜਾਸਾਂਸੀ ਵਿਖੇ। ਕੁਝ ਹੀ ਸਮੇਂ ਬਾਅਦ ਇੱਥੇ ਜਹਾਜ਼ ਪਹੁੰਚੇਗਾ ਅਮਰੀਕਾ ਵੱਲੋਂ ਡਿਪੋਰਟ ਕੀਤੇ ਗਏ 119 ਭਾਰਤੀਆਂ ਦਾ। ਲਗਾਤਾਰ ਇਸ ਤੇ ਸਿਆਸਤ ਹੋ ਰਹੀ ਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਕੁਝ ਸਮਾਂ ਪਹਿਲਾਂ ਇੱਥੇ ਪਹੁੰਚੇ ਸੀ, ਮੀਡੀਆ ਨੂੰ ਸੰਬੋਧਨ ਕੀਤਾ, ਉਹਨਾਂ ਦੇ ਵੱਲੋਂ ਜਿਹੜਾ ਸੀ ਕੇਂਦਰ ਸਰਕਾਰ ਤੇ ਸਿੱਧੇ ਸਿੱਧੇ ਜਿਹੜੇ ਆ ਉਹ ਸਵਾਲ ਚੁੱਕੇ ਗਏ ਨੇ। ਇਹਨਾਂ ਕੁਝ ਵਿਚਾਰ ਚਰਚਾ ਕਰਨ ਵਾਸਤੇ ਸਾਡੇ ਨਾਲ ਸੀਨੀਅਰ ਪੱਤਰਕਾਰ ਦੀਪਕ ਭੰਡਾਰੀ ਨੇ। ਭੰਡਾਰੀ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ, ਕੁਝ ਦਿਨ ਪਹਿਲਾਂ ਹੀ 104 ਭਾਰਤੀ ਆਉਂਦੇ ਨੇ, ਉਸ ਤੋਂ ਬਾਅਦ ਅੱਜ 119 ਭਾਰਤੀ ਜਿਹੜੇ ਆ ਰਹੇ ਨੇ, ਉਹਦੇ ਵਿੱਚ ਮਤਲਬ 60 ਤੋਂ ਕਰੀਬ ਜਿਹੜੇ ਆ ਉਹ ਪੰਜਾਬ ਦੇ ਵੀ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਥੇ ਕੁਝ ਹੀ ਸਮਾਂ ਪਹਿਲਾਂ ਏਅਰਪੋਰਟ ਤੇ ਪਹੁੰਚੇ ਨੇ, ਅਸੀਂ ਵੀ ਉਦੋਂ ਮੌਜੂਦ ਸੀ, ਪਰ ਉਹਨਾਂ ਨੇ ਸਿੱਧੇ ਸਿੱਧੇ ਸਵਾਲ ਜਿਹੜੇ ਆ ਕੇਂਦਰ ਸਰਕਾਰ ਤੇ ਚੁੱਕੇ ਨੇ, ਮੋਦੀ ਸਾਹਿਬ ਤੇ ਚੁੱਕੇ ਹੋਏ ਨੇ।
ਜਗਤਾਰ, ਪਹਿਲੇ ਤੇ ਤੁਹਾਨੂੰ ਦੱਸਦਾ ਕਿ 5 ਫਰਵਰੀ ਨੂੰ ਜਹਾਜ਼ ਆਂਦਾ ਹੈ, ਜਦੋਂ ਅਮਰੀਕਾ ਦਾ ਫੌਜੀ ਜਹਾਜ਼ 104 ਭਾਰਤੀਆਂ ਨੂੰ ਲੈ ਕੇ, ਉਸ ਵੇਲੇ 33 ਪੰਜਾਬੀ ਸਨ ਉਹਦੇ ਵਿੱਚ। ਤੇ ਅੱਜ ਜਿਹੜਾ ਜਹਾਜ਼ ਉਤਰ ਰਿਹਾ ਹੈ, ਕੁਝ ਸਮਾਂ ਬਾਅਦ ਇੱਥੇ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੇ ਉਤਰ ਜਾਣਾ, ਜਿੱਥੇ ਅਸੀਂ ਖੜੇ ਹਾਂ। ਇਹ ਪਹਿਲੀ ਵਾਰ ਨਹੀਂ ਹੋਇਆ ਕਿ ਭਾਰਤੀ ਅਮਰੀਕਾ ਤੋਂ ਡਿਪੋਰਟ ਕੀਤੇ ਗਏ ਨੇ ਜਿਹੜੇ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਗਏ ਹੋਣ। ਸਿਆਸਤ ਦੇਖੋ, ਹਮੇਸ਼ਾ ਹੀ ਇਹ ਸਿਆਸੀ ਪਾਰਟੀਆਂ ਦਾ, ਸਿਆਸਤਦਾਨਾਂ ਦਾ ਕੰਮ ਆ ਸਿਆਸਤ ਕਰਨਾ। ਪਹਿਲਾਂ ਤੁਸੀਂ ਇਹ ਦੇਖੋ ਕਿ ਅੱਜ ਜਿਹੜਾ ਜਹਾਜ਼ ਆ ਰਿਹਾ ਹੈ, ਹੁਣ ਕੁਝ ਦੇਰ ਬਾਅਦ ਉਤਰੇਗਾ, 119 ਭਾਰਤੀ ਆ ਰਹੇ ਨੇ, 67 ਉਹਦੇ ਚ ਪੰਜਾਬੀ ਨੇ, 33 ਜਿਹੜੇ ਹਰਿਆਣਵੀ ਨੇ, ਕੁਝ ਗੁਜਰਾਤ ਦੇ ਵੀ ਲੋਕ ਨੇ। ਹਜੇ ਪਿਛਲੀ ਵਾਰੀ ਰੌਲਾ ਤਾਂ ਪੈ ਗਿਆ ਕਿਉਂਕਿ ਜਿਹੜੇ ਨੌਜਵਾਨ ਆਏ ਸਨ, ਡਿਪੋਰਟ ਕੀਤੇ ਗਏ, ਉਹਨਾਂ ਦੇ ਹੱਥਾਂ ਦੇ ਵਿੱਚ ਹੱਥਕੜੀਆਂ, ਪੈਰਾਂ ਦੇ ਵਿੱਚ ਜੰਜੀਰਾਂ ਪਾਈਆਂ ਗਈਆਂ ਤੇ ਕਈ ਘੰਟੇ ਉਹਨਾਂ ਨੂੰ ਨਜ਼ਰਬੰਦ ਰੱਖਿਆ ਗਿਆ। ਇੱਥੋਂ ਤੱਕ ਕਿ ਉਹਨਾਂ ਨੂੰ ਜਦੋਂ ਟਾਇਲਟ ਜਾਂਦੇ ਸੀ, ਉਹਨਾਂ ਨੂੰ ਉੱਥੇ ਜਾਣ ਨਹੀਂ ਦਿੱਤਾ ਗਿਆ। ਹੁਣ ਰੌਲਾ ਬਹੁਤ ਪੈ ਗਿਆ ਇਸ ਕਰਕੇ ਕਿ ਅੱਜ ਜਿਹੜੇ ਭਾਰਤੀ ਉੱਥੋਂ ਆਉਣਗੇ, ਜਿਹੜੇ ਪੰਜਾਬੀ ਨੌਜਵਾਨ ਉੱਥੋਂ ਆਉਣਗੇ, ਕੀ ਉਹਨਾਂ ਦੇ ਪੈਰਾਂ ਦੇ ਵਿੱਚ ਪਹਿਲਾਂ ਵਾਂਗੂ ਬੇੜੀਆਂ ਪਾਈਆਂ ਜਾਣਗੀਆਂ ਕਿ ਨਹੀਂ, ਇਹ ਤੇ ਉਦੋਂ ਹੀ ਪਤਾ ਲੱਗੇਗਾ ਜਦੋਂ ਇੱਥੇ ਜਹਾਜ਼ ਉਤਰ ਜਾਂਦਾ ਹੈ। ਸਿਕਿਉਰਿਟੀ ਬਹੁਤ ਟਾਈਟ ਹੈ। ਸਵਾਲ ਸਭ ਤੋਂ ਵੱਡਾ ਜਗਤਾਰ ਜੀ ਇਹ ਹੈ, ਤੁਸੀਂ ਦੇਖੋ 104 ਭਾਰਤੀ ਜਿਹੜੇ ਉਦੋਂ ਉਤਰੇ ਪੰਜਾਬੀ, ਰੌਲਾ ਸਾਰੀਆਂ ਸਿਆਸੀ ਪਾਰਟੀਆਂ ਪਾ ਰਹੀਆਂ, ਭਾਵੇਂ ਮੁੱਖ ਮੰਤਰੀ ਭਗਵੰਤ ਮਾਨ ਨੇ, ਭਾਵੇਂ ਬੀਜੇਪੀ ਦੇ ਲੀਡਰ ਨੇ, ਭਾਵੇਂ ਕਾਂਗਰਸ ਦੇ ਲੀਡਰ ਨੇ। ਮੈਨੂੰ ਇਹ ਦੱਸੋ, ਉਦਣ ਤੋਂ ਬਾਅਦ ਕਿੰਨੇ ਸਿਆਸੀ ਬੰਦੇ ਉਹਨਾਂ ਨੌਜਵਾਨਾਂ ਦੇ ਘਰ ਗਏ ਜਿਨ੍ਹਾਂ ਨੇ ਆਪਣਾ ਸਭ ਕੁਝ ਦਾਅ ਤੇ ਲਾ ਕੇ, ਵੇਚ ਵੱਟ ਕੇ ਉਹ ਅਮਰੀਕਾ ਗਏ, ਡੋਂਕੀ ਰੂਟ ਲਾ ਕੇ? ਕੀ ਕਿਸੇ ਮੁਲਕ ਦੇ ਵਿੱਚ ਅਵੈਧ ਤਰੀਕੇ ਦੇ ਨਾਲ ਜਾਣਾ ਇਹ ਠੀਕ ਹੈ? ਤੁਸੀਂ ਚੀਕਾਂ ਤੇ ਬੜੀਆਂ ਮਾਰਦੇ ਹੋ ਹੁਣ ਵੀ ਸਾਡੇ ਬੰਦਿਆਂ ਨੂੰ ਇਦਾਂ ਭੇਜ ਦਿੱਤਾ। ਪਹਿਲਾ ਸਵਾਲ ਤੇ ਮੇਰਾ ਇਹਨਾਂ ਆਪਣੇ ਲੀਡਰਾਂ ਨੂੰ ਆ, ਜਿਹੜੇ ਨੌਜਵਾਨ ਇੱਥੋਂ ਬਾਹਰ ਜਾ ਰਹੇ ਨੇ, ਕਿਹੜੇ ਹਾਲਾਤਾਂ ਦੇ ਵਿੱਚ ਜਾ ਰਹੇ ਨੇ? ਤੁਸੀਂ ਸਾਡੇ ਸੂਬੇ ਨੂੰ, ਸਾਡੇ ਮੁਲਕ ਨੂੰ ਇਸ ਤਰ੍ਹਾਂ ਦਾ ਬਣਾਤਾ, ਨੌਜਵਾਨ ਇੱਥੇ ਰਹਿਣਾ ਨਹੀਂ ਚਾਹੁੰਦਾ। ਉਹ ਕਹਿੰਦਾ ਵੀ ਕਿਸੇ ਤਰੀਕੇ ਦੇ ਨਾਲ ਮੈਂ ਇੱਥੋਂ ਬਾਹਰ ਚਲਾ ਜਾਵਾਂ। ਲੋਕ ਆਪਣੇ ਬੱਚਿਆਂ ਨੂੰ ਇਸ ਕਰਕੇ ਵੀ ਬਾਹਰ ਭੇਜਣਾ ਚਾਹ ਰਹੇ ਨੇ ਕਿ ਇੱਥੇ ਕਹਿੰਦੇ ਰਹੂਗਾ ਨਸ਼ੇ 'ਚ ਫਸ ਜਾਊਗਾ, ਇੱਥੇ ਰਹੂਗਾ ਕਿਸੇ ਗੈਂਗਸਟਰ ਜਿਹੜੀ ਵਾਰ ਚੱਲਦੀ ਹੈ, ਉਹਦੇ 'ਚ ਫਸ ਜਾਊਗਾ। ਬਹੁਤ ਜਿਹੜੇ ਜੇ ਸਵਾਲ ਨੇ ਤੇ ਨਾਲ ਇਹ ਅਰਬਾਂ ਕਰੋੜਾਂ ਰੁਪਏ ਦੀ ਜਿਹੜੀ ਹੈ ਇੰਡਸਟਰੀ ਹੈ ਜਗਤਾਰ ਜੀ, ਉਹਨਾਂ ਏਜੰਟਾਂ ਦੇ ਉੱਤੇ ਕੀ ਕਾਰਵਾਈ ਕੀਤੀ ਗਈ? ਇੱਕ ਇੱਕ ਏਜੰਟ ਦੇ ਉੱਤੇ ਕਿੰਨੇ ਕਿੰਨੇ ਪਰਚੇ ਨੇ? ਕਈ ਜ਼ਿਲ੍ਹਿਆਂ ਦੇ ਵਿੱਚ ਇਮੀਗ੍ਰੇਸ਼ਨ ਸੈਂਟਰ ਚੱਲਣ ਡਏ ਨੇ। ਇਹ ਅਵੈਧ ਤਰੀਕੇ ਦੇ ਨਾਲ ਲੋਕਾਂ ਕੋਲ ਪੈਸੇ ਠੱਗਦੇ ਨੇ ਤੇ ਪੈਸਾ ਕੱਲਾ ਇਹ ਤੇ ਪਾ ਨਹੀਂ ਜਾਂਦੇ।
ਪਰ ਮੁੱਖ ਮੰਤਰੀ ਸਾਹਿਬ ਵੱਲੋਂ ਇਹ ਸਿੱਧੇ ਸਿੱਧੇ ਸਵਾਲ ਚੁੱਕੇ ਜਾ ਰਹੇ ਨੇ, ਕਹਿੰਦੇ ਗੁਰੂ ਨਗਰੀ ਅੰਮ੍ਰਿਤਸਰ ਵਾਲਾ ਹੀ ਏਅਰਪੋਰਟ ਕਿਉਂ ਚੁਣਿਆ? ਪੰਜਾਬ ਨੂੰ ਬਦਨਾਮ ਕਰਨ ਵਾਸਤੇ, ਸਿੱਖਾਂ ਨੂੰ ਬਦਨਾਮ ਕਰਨ ਵਾਸਤੇ, ਪੰਜਾਬੀਆਂ ਨੂੰ ਬਦਨਾਮ ਕਰਨ ਵਾਸਤੇ ਤੁਸੀਂ ਏਅਰਪੋਰਟ ਚੁਣ ਲਿਆ ਇਹ ਵਾਲਾ?
ਦੇਖੋ ਜਗਤਾਰ, ਮੈਨੂੰ ਤੇ ਇਹ ਨਹੀਂ ਸਮਝ ਆ ਰਹੀ ਕਿ ਜੇ ਅੰਮ੍ਰਿਤਸਰ ਦੇ ਵਿੱਚ ਅਮਰੀਕਾ ਫੌਜੀ ਦਾ ਜਹਾਜ਼ ਉਤਰ ਰਿਹਾ, ਫੌਜ ਦਾ, ਆਪਣੇ ਭਾਰਤੀਆਂ ਨੂੰ ਲੈ ਕੇ ਜਿਹੜੇ ਕਿ ਅਵੈਧ ਤਰੀਕੇ ਦੇ ਨਾਲ ਗਏ, ਉਹਦੇ ਨਾਲ ਪੰਜਾਬ ਬਦਨਾਮ ਕਿਸ ਤਰ੍ਹਾਂ ਹੋ ਗਿਆ? ਕਿਵੇਂ ਬਦਨਾਮ ਹੁੰਦਾ? ਮੈਨੂੰ ਤੇ ਇਹ ਸਿਆਸਤਦਾਨਾਂ ਦੀ ਸਮਝ ਨਹੀਂ ਲੱਗੀ ਵੀ ਬਦਨਾਮ ਹੋ ਗਿਆ ਪੰਜਾਬ। ਪੰਜਾਬ ਉਦੋਂ ਬਦਨਾਮ ਨਹੀਂ ਹੁੰਦਾ ਜਦੋਂ ਨਸ਼ੇ ਦੇ ਨਾਲ ਲੋਕਾਂ ਦੀ ਮੌਤ ਹੁੰਦੀ ਨੌਜਵਾਨਾਂ ਦੀ। ਪੰਜਾਬ ਉਦੋਂ ਬਦਨਾਮ ਨਹੀਂ ਹੁੰਦਾ ਜਦੋਂ ਕਿੰਨੇ ਕਿੰਨੇ ਮੰਤਰੀ ਜਿਹੜੇ ਨੇ ਉਹ ਕਿੰਨੇ ਕਿੰਨੇ ਪੈਸੇ ਖਾ ਗਏ। ਪੰਜਾਬ ਉਦੋਂ ਬਦਨਾਮ ਨਹੀਂ ਹੁੰਦਾ ਜਦੋਂ ਦਫ਼ਤਰਾਂ ਦੇ ਵਿੱਚ ਜਾ ਜਾ ਲੋਕ ਧੱਕੇ ਖਾਂਦੇ ਨੇ। ਪੰਜਾਬ ਉਦੋਂ ਬਦਨਾਮ ਨਹੀਂ ਹੁੰਦਾ ਜਦੋਂ ਜੇਲ੍ਹਾਂ ਦੇ ਵਿੱਚੋਂ ਗੈਂਗਸਟਰਾਂ ਦੀਆਂ ਇੰਟਰਵਿਊ ਹੁੰਦੀਆਂ। ਪੰਜਾਬ ਉਦੋਂ ਬਦਨਾਮ ਨਹੀਂ ਹੁੰਦਾ ਜਦੋਂ ਮਾਵਾਂ ਤੇ ਪਿਓ ਵੈਣ ਪਾਉਂਦੇ ਨੇ, ਕਹਿੰਦੇ ਸਿਵੇ ਬਲੇ ਨੇ ਪਿੰਡਾਂ ਦੇ ਵਿੱਚ ਨੌਜਵਾਨਾਂ ਦੇ ਜਿਹੜੇ ਕਿ ਨਸ਼ੇ ਦੇ ਨਾਲ ਮਰ ਗਏ। ਇਹ ਸਿਰਫ ਸਿਆਸਤਦਾਨਾਂ ਦਾ ਜਗਤਾਰ ਕੰਮ ਹੈ, ਇਹਨਾਂ ਨੇ ਸਿਆਸਤ ਕਰਨੀ। ਤੇ ਨਾਲੇ ਪਹਿਲੀ ਵਾਰ ਨਹੀਂ ਹੋਇਆ, ਮੈਂ ਦੱਸ ਦਿਆਂ ਇਹਨਾਂ ਸਿਆਸਤਦਾਨਾਂ ਨੂੰ ਜਗਤਾਰ ਜੀ, 2011 ਦੇ ਵਿੱਚ ਵੀ ਇਸ ਤਰ੍ਹਾਂ ਹੀ ਇੱਕ ਘਟਨਾ ਵਾਪਰੀ ਸੀ। ਹੁਣ ਮੇਰਾ ਖਿਆਲ ਇਹ ਭੁੱਲ ਗਏ ਨੇ ਜਿਹੜੇ ਲੀਡਰ ਨੇ। ਕੈਲੀਫੋਰਨੀਆ ਦੇ ਵਿੱਚ ਇਹ ਟਰੀ ਵੈਲੀ ਯੂਨੀਵਰਸਿਟੀ ਸਕੈਮ ਹੁੰਦਾ ਉੱਥੇ, ਉਹਦਾ ਪਰਦਾਫਾਸ਼ ਹੁੰਦਾ ਉੱਥੇ, ਉਦੋਂ ਪਤਾ ਲੱਗਦਾ ਇਸ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਦੇ ਨਾਂ ਦੇ ਉੱਤੇ ਫਰਜ਼ੀਵਾੜਾ ਚੱਲਦਾ ਉੱਥੇ। ਤੇ ਉੱਥੇ ਨਤੀਜਾ ਜਦੋਂ ਹੁੰਦਾ, ਅਮਰੀਕੀ ਜਿਹੜਾ ਪ੍ਰਸ਼ਾਸਨ ਆ ਤੇ ਜਿਹੜੇ ਸਟੂਡੈਂਟਸ ਉੱਥੇ ਗਏ, ਉਹਨਾਂ ਨੂੰ ਪੁੱਛਗਿੱਛ ਕਰਦੇ ਨੇ, ਉਹਨਾਂ ਨੂੰ ਹੱਥਕੜੀਆਂ ਲਾ ਦਿੰਦੇ ਨੇ। 2011 ਦੀ ਗੱਲ ਦੱਸ ਰਿਹਾ ਤੁਹਾਨੂੰ ਮੈਂ। ਜੇਲ੍ਹ 'ਚ ਪਾਤਾ ਜਾਂਦਾ ਉਹਨਾਂ ਨੂੰ ਤੇ ਇਹਨਾਂ ਸਟੂਡੈਂਟ ਦਾ ਕੈਰੀਅਰ ਖਰਾਬ ਹੁੰਦਾ ਉਹ ਵੱਖਰਾ, ਤੇ ਆਰੋਪ ਇਹਨਾਂ ਤੇ ਹੈ ਕਿ ਉਦੋਂ ਜਦੋਂ ਕਾਂਗਰਸ ਸਰਕਾਰ ਸੀ, ਇਹਨਾਂ ਭਾਰਤੀਆਂ ਦੀ ਮਦਦ ਲਈ ਉਹਨਾਂ ਨੇ ਵੀ ਕੱਖ ਕੀਤਾ ਨਹੀਂ ਆ, ਜਿਹੜੇ ਹੁਣ ਹੱਥਕੜੀਆਂ ਪਾ ਪਾ ਜਾਂਦੇ ਸਦਨਾਂ ਦੇ ਵਿੱਚ ਤੇ ਰੌਲਾ ਪਾਉਂਦੇ ਨੇ, ਮੋਦੀ ਸਾਹਿਬ ਨੂੰ ਕਹਿੰਦੇ ਕਈ ਕਈ ਗੱਲਾਂ ਕਰਦੇ ਨੇ। ਮੈਂ ਫੇਰ ਆਖ ਦਿਆਂ, ਜੋ ਕੁਝ 5 ਫਰਵਰੀ ਨੂੰ ਹੋਇਆ ਇੱਥੇ, ਨੌਜਵਾਨਾਂ ਦੇ ਹੱਥਾਂ 'ਚ ਬੇੜੀਆਂ ਪਾਣਾ, ਜੰਜੀਰਾਂ ਪਾਣਾ, ਇਹਦੀ ਸਖਤ ਸ਼ਬਦਾਂ ਦੇ ਵਿੱਚ ਮੈਂ ਨਿੰਦਾ ਕਰਦਾ। ਅਸੀਂ ਇਹਨੂੰ ਪ੍ਰਮੋਟ ਨਹੀਂ ਕਰਦੇ, ਪਰ ਸਵਾਲ ਇਹ ਖੜਾ ਹੁੰਦਾ ਹੈ ਜਿਨ੍ਹਾਂ ਏਜੰਟਾਂ ਨੇ ਇਹਨਾਂ ਨੂੰ ਬਾਹਰ ਭੇਜਿਆ। ਦੇਖੋ ਜਗਤਾਰ, ਜਿਹੜਾ 50 ਲੱਖ ਰੁਪਇਆ ਨੌਜਵਾਨ ਲਾ ਕੇ ਗਿਆ, ਉਹਦੇ ਪਰਿਵਾਰ ਤੇ ਕੀ ਬੀਤਦੀ ਹੈ? ਉਹ ਰੀਹੈਬਿਲਿਟੇਟ ਕਿੱਥੋਂ ਹੋਊਗਾ? ਜਿੰਨੇ ਵਿਆਜੜੀ ਪੈਸੇ ਚੁੱਕੇ ਨੇ ਜਾਂ ਉਧਾਰ ਪੈਸਾ ਲਿਆ, ਪੈਸੇ ਤਾਂ ਮੋੜਨੇ ਹੀ ਪੈਣੇ, ਉਹ ਕਰੂਗਾ ਕੀ? ਤੁਸੀਂ ਉਹਨੂੰ ਰੀਹੈਬਿਲਿਟੇਟ ਕਰਨ ਵਾਸਤੇ ਕੀ ਕਹਿ ਰਹੇ ਹੋ? ਮੁੱਖ ਮੰਤਰੀ ਸਾਹਿਬ ਦਾ ਪ੍ਰੈਸ ਕਾਨਫਰੰਸ ਅੱਜ ਵੀ ਇੱਥੇ ਉਹਨਾਂ ਨੇ ਕੀਤਾ ਹੈ, ਕੱਲ ਵੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤਾ। ਠੀਕ ਹੈ, ਤੁਹਾਨੂੰ ਬੜਾ ਦਰਦ ਹੋਊਗਾ, ਪਰ ਉਹ ਏਜੰਟ, ਜਿਨ੍ਹਾਂ ਏਜੰਟਾਂ ਨੇ ਇਹਨਾਂ ਨੂੰ ਬਾਹਰ ਭੇਜਿਆ, ਕੀ ਉਹ ਏਜੰਟਾਂ ਦੇ ਉੱਤੇ ਸਖਤ ਕਾਰਵਾਈ ਹੋਈ? ਪੈਸੇ ਤਾਂ ਉਹਨਾਂ ਕੋਲ ਵਸੂਲਣੇ ਚਾਹੀਦੇ ਨੇ। ਇਹ ਅੱਜ ਦਾ ਧੰਦਾ ਨਹੀਂ, ਸਾਲਾਂ ਤੋਂ ਚੱਲ ਰਿਹਾ ਜਗਤਾਰ ਜੀ। ਤੇ ਨਾਲੇ ਇੱਕ ਸਵਾਲ ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ, ਕੱਲਾ ਹਿੰਦੁਸਤਾਨ ਹੀ ਨਹੀਂ ਹੈ, ਕੱਲਾ ਜਿੱਥੋਂ ਅਮਰੀਕਾ ਸਿਰਫ ਹਿੰਦੁਸਤਾਨ ਦੇ ਨੌਜਵਾਨਾਂ ਨੂੰ ਬਾਹਰ ਭੇਜਦਾ, ਉੱਥੇ ਇੱਥੇ ਭੇਜਦਾ ਹੁੰਦਾ ਨਾ, ਤੇ ਫਿਰ ਮੰਨਿਆ ਜਾਂਦਾ ਸੀ ਵੀ ਭਾਰਤ ਸਰਕਾਰ ਕੁਝ ਨਹੀਂ ਕਰ ਰਹੀ। ਉਹ ਤੇ ਟਰੰਪ ਸਾਹਿਬ ਨੇ ਤੇ ਪਹਿਲੋਂ ਕਹਿਤਾ ਵੀ ਜਿਹੜੇ ਇੱਥੇ ਇਲੀਗਲ ਤਰੀਕੇ ਦੇ ਨਾਲ ਭਾਰਤੀ ਆਏ ਨੇ ਜਾਂ ਦੂਸਰੇ ਮੁਲਕਾਂ ਦੇ ਵਿੱਚ ਆਏ, ਉਹਨਾਂ ਨੂੰ ਅਸੀਂ ਵਾਪਸ ਕਰਾਂਗੇ, ਤੇ ਉਹ ਕਰ ਰਹੇ ਨੇ। ਇਹ ਇੱਥੋਂ ਵਾਂਗੂ ਥੋੜੀ ਵੀ ਬੰਗਲਾਦੇਸ਼ੀ ਇੱਥੇ ਵਸਾ ਦਿਓ, ਉਹਨਾਂ ਦੀਆਂ ਵੋਟਾਂ ਬਣਾਈ ਜਾਓ ਤੇ ਮੁੜ ਕੇ ਰਾਜਨੀਤੀ ਕਰੋ।
ਪਰ ਮੁੱਖ ਮੰਤਰੀ ਸਾਹਿਬ ਸਿੱਧਾ ਸਿੱਧਾ ਕਹਿ ਰਹੇ ਨੇ, ਸਿੱਧਾ ਸਿੱਧਾ ਬੀਜੇਪੀ ਨੂੰ ਕਹਿ ਰਹੇ, ਕਹਿੰਦੇ ਜਿਹੜੇ ਵੀ ਬੰਦੇ ਨੇ ਗੁਰੂ ਨਗਰੀ ਅੰਮ੍ਰਿਤਸਰ ਦੇ ਨਾਲ ਮੱਥਾ ਲਾਇਆ ਨਾ, ਉਹਦਾ ਨਾਮੋ ਨਿਸ਼ਾਨ ਮਿਟਿਆ ਇਤਿਹਾਸ ਦੇ ਵਿੱਚ। ਤੁਹਾਨੂੰ ਲੱਗਦਾ ਹੈ ਕਿ ਵਾਕਿਆ ਹੀ ਭਾਜਪਾ ਜਿਹੜੀ ਆ ਗੁਰੂ ਨਗਰੀ ਦੇ ਨਾਲ ਕੋਈ ਕਿਸੇ ਤਰ੍ਹਾਂ ਦੀ ਚਾਲ ਖੇਡੀ? ਉਹ ਰਵਨੀਤ ਬਿੱਟੂ ਵੀ ਪਹੁੰਚੇ ਹੋਏ ਨੇ ਕੁਝ ਸਮਾਂ ਪਹਿਲਾਂ, ਉਹਨਾਂ ਦੀ ਵੀ ਗੱਲ ਕਰਾਂਗੇ ਆਪਾਂ।
ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਬਾਕੀ ਗੱਲਾਂ ਤੇ ਜਿਹੜੀਆਂ ਕੀਤੀਆਂ, ਉਹਨਾਂ ਦੀ ਗੱਲਾਂ ਦੀ ਚਲੋ ਮੈਂ ਹੁਣ ਕੀ ਜਵਾਬ ਦੇਣਾ। ਇੱਕ ਗੱਲ ਉਹਨਾਂ ਨੇ ਜ਼ਰੂਰ ਚੰਗੀ ਕੀਤੀ ਇਹਦੇ ਵਿੱਚ, ਉਹਨਾਂ ਨੇ ਇਹ ਸਵਾਲ ਖੜਾ ਕੀਤਾ ਕਿ ਜਦੋਂ ਤਾਂ ਉੱਥੋਂ ਬੰਧਕ ਬਣਾ ਕੇ ਡੀਪੋਰਟ ਕੀਤੇ ਜਾਣੇ ਨੇ, ਅੰਮ੍ਰਿਤਸਰ ਨੂੰ ਚੁਣਿਆ ਜਾਂਦਾ ਏਅਰਪੋਰਟ ਨੂੰ, ਉਦੋਂ ਸਭ ਕੁਝ ਠੀਕ ਹੈ। ਕਹਿੰਦੇ ਜਦੋਂ ਅਸੀਂ ਤੁਹਾਡੇ ਕੋਲ ਇੰਟਰਨੈਸ਼ਨਲ ਫਲਾਈਟਾਂ ਮੰਗਦੇ ਹਾਂ ਵੀ ਸਾਡੇ ਕੋਲ ਇੰਟਰਨੈਸ਼ਨਲ ਏਅਰਪੋਰਟ ਆ, ਸਾਡੇ ਇੰਟਰਨੈਸ਼ਨਲ ਇੱਥੋਂ ਫਲਾਈਟਾਂ ਚੱਲਣੀਆਂ ਚਾਹੀਦੀਆਂ, ਉਦੋਂ ਤੁਸੀਂ ਕਈ ਡਿੰਗੇ ਪਾਉਂਦੇ ਜੇ, ਮਤਲਬ ਉਦੋਂ ਕਹਿੰਦੇ ਦਿੱਲੀਓਂ ਚਲਾਉਣੀ ਹੈ, ਮਤਲਬ ਪੰਜਾਬ ਕਿਤੇ ਖੁਸ਼ਹਾਲ ਨਾ ਹੋ ਜਾਵੇ। ਮੁੱਖ ਮੰਤਰੀ ਸਾਹਿਬ ਦੀ ਗੱਲ ਦਾ ਮੈਂ ਸਮਰਥਨ ਕਰਦਾ, ਅੰਮ੍ਰਿਤਸਰ ਦੇ ਵਿੱਚ ਇੰਟਰਨੈਸ਼ਨਲ ਏਅਰਪੋਰਟ ਆ, ਇੱਥੇ ਕਿਉਂ ਨਹੀਂ? ਇੱਥੇ ਪੰਜਾਬ ਤੋਂ ਬਹੁਤ ਸਾਰਾ ਨੌਜਵਾਨ ਬਾਹਰ ਜਾਂਦਾ। ਖੈਰ ਹੁਣ ਤਾਂ ਤੁਸੀਂ ਜਗਤਾਰ ਜੀ ਇਹ ਦੇਖੋ, ਹਾਲਾਤ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਆ ਨਾ ਉਹ ਸੁਖਾਵੇਂ ਨਹੀਂ ਹੈਗੇ। ਕੈਨੇਡਾ ਵਾਲਿਆਂ ਨੇ ਕਹਿ ਦਿੱਤਾ 6 ਲੱਖ ਨੌਜਵਾਨ ਅਸੀਂ ਬਾਹਰੋਂ ਇੱਥੇ ਭੇਜ ਦੇਣਾ, ਜਿਹੜੇ ਕਿ ਵਰਕ ਪਰਮਿਟ ਨਹੀਂ ਦਿੱਤੇ ਜਾ ਰਹੇ ਉਹਨਾਂ ਨੂੰ। ਯੂਕੇ ਵਾਲਿਆਂ ਨੇ ਵੱਖਰਾ ਰੌਲਾ ਪਾਤਾ। ਮਤਲਬ ਕੁੱਲ ਮਿਲਾ ਕੇ ਇਸ ਵੇਲੇ ਸੰਕਟ ਦਾ ਦੌਰ ਹੈ। ਰੀਹੈਬਿਲਿਟੇਟ ਕਿਵੇਂ ਕਰਨਾ ਇਹਨਾਂ ਨੌਜਵਾਨਾਂ ਨੂੰ, ਇਹ ਸਭ ਤੋਂ ਵੱਡਾ ਸਵਾਲ ਪੰਜਾਬ ਸਰਕਾਰ ਅੱਗੇ ਤੇ ਭਾਰਤ ਸਰਕਾਰ ਅੱਗੇ ਹੈ।
ਉਧਰ ਰਵਨੀਤ ਸਿੰਘ ਬਿੱਟੂ ਕਹਿੰਦੇ ਕਿਹੜੀ ਕਿਹੜੀ ਭਵਿੱਖਬਾਣੀ ਕਰ ਲਈ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾਂ ਕਿ ਸਾਰੇ ਜਹਾਜ਼ ਜਿਹੜੇ ਅੰਮ੍ਰਿਤਸਰ ਹੀ ਆਉਣਗੇ। ਕਹਿੰਦੇ ਹਲੇ ਤਾਂ ਪਤਾ ਨਹੀਂ ਕਿੰਨੇ ਕੁ ਅਮਰੀਕਾ ਵਾਲਿਆਂ ਭੇਜ ਦੇਣੇ ਆ, ਬਾਕੀ ਜਹਾਜ਼ ਹੋ ਸਕਦਾ ਹੋਰ ਕੰਟਰੀਆਂ, ਹੋਰ ਸੂਬਿਆਂ ਦੇ ਵਿੱਚ ਉਤਰ ਜਾਣ।
ਦੇਖੋ ਜਗਤਾਰ ਜੀ, ਮੈਂ ਪਹਿਲੇ ਤੁਹਾਨੂੰ ਦੱਸ ਦਿਆਂ, ਜਦੋਂ ਰੌਲਾ ਪਿਆ ਸੀ ਨਾ, ਉਦੋਂ ਆਪਣੇ ਜਿਹੜੇ ਐਸ ਜੈਸ਼ੰਕਰ ਨੇ, ਆਪਣੇ ਵਿਦੇਸ਼ ਮੰਤਰੀ ਨੇ, ਉਹਨਾਂ ਨੇ ਇੱਕ ਅੰਕੜਾ ਦਿੱਤਾ ਸੀ। ਉਹ ਕਹਿੰਦੇ ਤੁਸੀਂ ਦੇਖੋ ਕਿਹੜੇ ਕਿਹੜੇ ਸੰਨ ਦੇ ਵਿੱਚ ਕਦੋਂ ਕਦੋਂ ਕਿੰਨੇ ਕਿੰਨੇ ਨੌਜਵਾਨ ਆਏ। ਉਹਨਾਂ ਨੇ ਕੋਈ 15,000 ਬੰਦਿਆਂ ਦੀ ਲਿਸਟ ਦਿੱਤੀ ਸੀ। 2010 ਚ ਕਹਿੰਦੇ 799 ਆਏ, 2011 ਚ 597 ਆਏ, 12 ਚ 530, ਮਤਲਬ ਕੁੱਲ ਮਿਲਾ ਕੇ 2024 ਦੇ ਵਿੱਚ ਜਿਹੜੇ ਆਏ 1368।
ਹੁਣ ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸ ਦਿਓ ਕਿ ਉਹਨਾਂ ਲੋਕਾਂ ਤੇ ਭਾਰਤ ਦੇ ਵਿੱਚ ਆਣ ਕੇ ਮਾਮਲੇ ਵੀ ਦਰਜ ਹੋਏ ਸੀ, ਅਮਰੀਕਾ 'ਚ ਵੀ ਮਾਮਲੇ ਦਰਜ ਹੋਏ ਸੀ।
ਦੇਖੋ, ਮਾਮਲੇ ਦਰਜ ਇਸ ਵੇਲੇ ਕਿਉਂਕਿ ਕਿਸੇ ਵੀ ਸਰਕਾਰ ਨੇ ਇਹ ਗੱਲ ਨਹੀਂ ਕੀਤੀ ਵੀ ਜਦੋਂ ਦੇ ਬੰਦੇ ਵਾਪਸ ਆਏ 15,000, ਉਹਨਾਂ ਦੀ ਸਥਿਤੀ ਕੀ ਹੈ। ਜਾਂ ਤੇ ਉਹਨਾਂ ਨੂੰ ਵੀ ਦੱਸੋ ਨਾ ਵੀ ਇਹਨਾਂ ਨੂੰ ਜਿਨ੍ਹਾਂ ਨੇ ਇਲੀਗਲ ਤਰੀਕੇ ਦੇ ਨਾਲ ਭੇਜਿਆ ਸੀ, ਉਹਨਾਂ ਤੇ ਕੀ ਕਾਰਵਾਈ ਕੀਤੀ ਸਰਕਾਰਾਂ ਨੇ। ਹੁਣ ਰਵਨੀਤ ਬਿੱਟੂ ਦੀ ਤੁਸੀਂ ਗੱਲ ਕੀਤੀ ਹੈ, ਰਵਨੀਤ ਬਿੱਟੂ ਕਹਿ ਰਿਹਾ ਵੀ ਠੀਕ ਹੈ, ਭਵਿੱਖਬਾਣੀ ਤੇ ਨਹੀਂ ਹੋਈ, ਬਿਲਕੁਲ ਠੀਕ ਹੈ, ਪਰ ਤਿੰਨ ਜਹਾਜ਼, ਅੱਜ ਦੂਜਾ ਆਉਣਾ, ਪਹਿਲਾਂ 5 ਫਰਵਰੀ ਨੂੰ ਆਈ, ਅੱਜ ਦੂਜਾ ਆਉਣਾ ਹੈ। ਅੱਜ ਹੈਗੀ ਹੈ, ਅਸੀਂ ਖੜੇ ਹਾਂ ਇਸ ਵੇਲੇ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ, 15 ਫਰਵਰੀ ਤੇ ਰਾਤ ਦਾ ਸਮਾਂ ਹੈ। ਇੱਕ ਜਹਾਜ਼ ਕੱਲ ਫੇਰ ਆਉਣਾ ਹੈ।
24 ਘੰਟਿਆਂ ਬਾਅਦ, ਤੇ ਚੌਥਾ ਜਹਾਜ਼ ਕਦੋਂ ਆਏਗਾ? ਜੇ 16-17 ਹਜ਼ਾਰ ਪ੍ਰਵਾਸੀ ਜਿਹੜੇ ਉੱਥੇ ਗਏ ਆ ਅਵੈਧ ਤਰੀਕੇ ਦੇ ਨਾਲ, ਜਿਹੜੇ ਇੱਥੇ ਆਉਣੇ ਆ, ਤੇ ਜੇ ਤੇ ਦੂਜਿਆਂ ਸੂਬਿਆਂ 'ਚ ਵੀ ਉਤਰਦੇ ਆ, ਫਿਰ ਤੇ ਗੱਲ ਮੰਨੀ ਜਾਂਦੀ ਹੈ। ਦੇਖੋ, ਗੁਜਰਾਤ 'ਚ ਉਤਰ ਸਕਦਾ, ਬੰਬੇ ਉਤਰ ਸਕਦਾ, ਦਿੱਲੀ ਉਤਰ ਸਕਦਾ, ਫਿਰ ਤੇ ਰਵਨੀਤ ਸਿੰਘ ਬਿੱਟੂ ਹੁਣਾਂ ਦੀ ਗੱਲ ਤੋਂ ਤੇ ਇਹ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੂਜੀ ਥਾਵਾਂ ਤੇ ਜਹਾਜ਼ ਉਤਰੇਗਾ। ਪਰ ਸਵਾਲ ਇਹ ਹੈ, ਟਰੰਪ ਨੇ ਕਿਸੇ ਨੂੰ ਪੁੱਛ ਕੇ ਨਹੀਂ ਭੇਜਣਾ। ਇੱਕ ਸਵਾਲ ਹੋਰ ਮੈਂ ਪੁੱਛਣਾ ਚਾਹੁੰਦਾ ਇਹਨਾਂ ਸਿਆਸੀ ਲੀਡਰਾਂ ਨੂੰ, ਤੁਸੀਂ ਰੌਲਾ ਤੇ ਬੜਾ ਪਾਈ ਜਾਂਦੇ ਹੋ, ਤੇ ਜੇ ਉਹ ਇਹਨਾਂ ਨੂੰ ਸਾਰਿਆਂ ਨੂੰ ਕੈਦ ਕਰ ਲੈਂਦਾ, ਫੇਰ ਕੀ ਕਰਦੇ ਹੋ ਤੁਸੀਂ?
ਜੇਲ੍ਹ 'ਚ ਸੁੱਟ ਦਿੰਦਾ ਅਮਰੀਕਾ ਦੀ ਤੇ।
ਫੇਰ ਕੀ ਕਰ ਲੈਂਦੇ ਤੁਸੀਂ? ਫਿਰ ਤੁਸੀਂ ਹੱਥ ਜੋੜਨੇ ਸੀ ਵੀ ਸਾਡੇ ਨੌਜਵਾਨ ਵਾਪਸ ਭੇਜ ਦਿਓ।
ਫਿਰ ਲੱਗਦਾ ਫਿਰ ਕੇਂਦਰ ਦਾ ਬੂਹਾ ਖੜਕਾਉਣਾ ਪੈਣਾ ਸੀਗਾ।
ਕੇਂਦਰ ਦਾ ਬੂਹਾ ਹਜੇ ਵੀ ਖੜਕਾਉਣਾ ਚਾਹੀਦਾ। ਅੰਮ੍ਰਿਤਸਰ ਦੀ ਗੱਲ ਨਹੀਂ, ਮੈਂ ਪੰਜਾਬ ਦੀ ਜੇ ਗੱਲ ਕਰਦੇ ਆ ਨਾ, ਇਹ ਪੰਜਾਬ ਦੇ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਦੇ ਲੀਡਰਾਂ ਨੂੰ, 117 ਐਮਐਲਏਆਂ ਨੂੰ, ਸਾਡੇ ਜਿੰਨੇ ਐਮਪੀ ਨੇ, ਭਾਵੇਂ ਲੋਕ ਸਭਾ ਦੇ ਨੇ, ਭਾਵੇਂ ਰਾਜ ਸਭਾ ਦੇ ਨੇ, ਇਹਨਾਂ ਸਾਰਿਆਂ ਨੂੰ ਦਿੱਲੀ ਜਾ ਕੇ ਬਹਿ ਜਾਣਾ ਚਾਹੀਦਾ ਤੇ ਗੱਲ ਕਰਨੀ ਚਾਹੀਦੀ ਵੀ ਜਿਹੜੇ ਏਜੰਟ ਨੇ, ਜਿਨ੍ਹਾਂ ਨੇ ਇਹਨਾਂ ਨੂੰ ਵਿਦੇਸ਼ ਭੇਜਿਆ, ਉਹਨਾਂ ਦੇ ਉੱਤੇ ਕੀ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰੇਗੀ ਸਰਕਾਰ? ਕੀ ਉਹਨਾਂ ਦੇ ਖਿਲਾਫ ਵੱਡੇ ਐਕਸ਼ਨ? ਇੱਥੇ ਤੇ ਕਿਸੇ ਤੇ ਕੇਸ ਕਰਦੇ ਹੋ ਤਾਂ ਸਾਲਾਂ ਸਾਲ ਅਦਾਲਤਾਂ ਦੇ ਵਿੱਚ ਕੇਸ ਚੱਲਦਾ ਰਹਿੰਦਾ। ਤੁਸੀਂ ਦੇਖੋ, ਇੱਕ ਇੰਡਸਟਰੀ ਇਲੀਗਲ ਤੌਰ ਤੇ ਕਿੰਨੇ ਸਾਲਾਂ ਤੋਂ ਇੱਥੇ ਚੱਲਣ ਡਈ ਹੈ, ਪ੍ਰਫੁੱਲਿਤ ਹੋ ਰਿਹਾ ਹੈ ਮਾਫੀਆ, ਉਹਨੂੰ ਸੰਰਕਸ਼ਣ ਕੌਣ ਦਿੰਦਾ? ਕੀ ਲੀਡਰਾਂ ਨੇ ਉਹਨੂੰ ਸੰਰਕਸ਼ਣ ਨਹੀਂ ਦਿੱਤਾ? ਕੀ ਲੋਕਲ ਪ੍ਰਸ਼ਾਸਨ ਉਹਨਾਂ ਨੂੰ ਸਪੋਰਟ ਨਹੀਂ ਕਰਦਾ? ਬਹੁਤ ਸਾਰੇ ਜਿਹੜੇ ਸਵਾਲ ਨੇ ਜਿਹਦਾ ਜਵਾਬ ਜਨਤਾ ਚਾਹੁੰਦੀ ਹੈ ਵੀ ਸਿਰਫ ਤੇ ਸਿਰਫ ਪੰਜਾਬ ਦੇ ਮੁੱਦਿਆਂ ਤੋਂ ਧਿਆਨ ਭਟਕਾਉਣ ਲਈ ਇਹ ਸਾਰੀ ਸਿਆਸੀ ਚਾਲ ਚੱਲੀ ਜਾ ਰਹੀ ਹੈ, ਇਹ ਵੀ ਬਹੁਤ ਵੱਡਾ ਸਵਾਲ ਹੈ।
ਉੱਥੇ ਮੁੱਖ ਮੰਤਰੀ ਨੂੰ ਸਵਾਲ ਕੀਤਾ ਸਾਡੇ ਪੱਤਰਕਾਰਾਂ ਨੇ ਅੱਜ ਜਦੋਂ ਹੁਣੇ ਪ੍ਰੈਸ ਕਾਨਫਰੰਸ ਹੋਈ ਆ, ਕਹਿੰਦੇ ਨੇ ਜਿਹੜੇ ਨੌਜਵਾਨ ਆਏ ਨੇ ਹੁਣ ਇਹਨਾਂ ਨੂੰ ਤੁਸੀਂ ਰੁਜ਼ਗਾਰ ਦਿਓਗੇ, ਪੰਜਾਬ ਦੇ ਵਿੱਚ ਨੌਕਰੀਆਂ ਦਿਓਗੇ, ਰੁਜ਼ਗਾਰ? ਕਹਿੰਦੇ ਸਾਡੇ ਬੱਚੇ ਆ ਗਏ ਆ, ਅਸੀਂ ਤਾਂ ਗਲ ਦੇ ਨਾਲ ਲਾਵਾਂਗੇ। ਤੁਹਾਨੂੰ ਲੱਗਦਾ ਹੁਣ ਪੰਜਾਬ ਦੇ ਵਿੱਚ ਇਹਨਾਂ ਲੋਕਾਂ ਨੂੰ ਰੁਜ਼ਗਾਰ ਮਿਲੇਗਾ ਜਾਂ ਇਹਨਾਂ ਦੀ ਭਰਤਾਈ ਕਰੂਗੀ ਪੰਜਾਬ ਸਰਕਾਰ?
ਜਗਤਾਰ ਜੀ, ਇਹ ਸਿਆਸੀ ਬਿਆਨ ਹੁੰਦੇ ਆ ਵੀ ਅਸੀਂ ਕਰਾਂਗੇ ਕੁਝ। ਕੀ ਕਰੋਗੇ? ਜਿਹੜੇ ਨੌਜਵਾਨ ਇੱਥੇ ਬੇਰੁਜ਼ਗਾਰ ਤੁਰੇ ਫਿਰਦੇ ਆ, ਪੀਐਚਡੀਆਂ ਉਹਨਾਂ ਨੇ ਕੀਤੀਆਂ, ਨੌਕਰੀਆਂ ਤੁਸੀਂ ਉਹਨਾਂ ਨੂੰ ਨਹੀਂ ਦੇ ਰਹੇ। 3-3 ਸਾਲ ਕਹਿੰਦੇ ਹੋ ਕੰਟਰੈਕਟ ਤੇ ਤੁਸੀਂ ਇੱਥੇ ਕੰਮ ਕਰੋ। ਕਿੰਨੇ ਤੁਸੀਂ ਕਿਹਾ 50,000 ਅਸੀਂ ਨੌਜਵਾਨ ਭਰਤੀ ਕਰ ਰਹੇ ਹਾਂ, ਤੁਸੀਂ ਇਹ ਕਦੀ ਦੱਸਿਆ ਵੀ 3 ਸਾਲਾਂ 'ਚ ਜਦੋਂ ਦੀ ਤੁਹਾਡੀ ਸਰਕਾਰ ਆਈ ਹੈ, ਸਰਕਾਰੀ ਡਿਪਾਰਟਮੈਂਟਾਂ ਦੇ ਵਿੱਚੋਂ ਕਿੰਨੀਆਂ ਨੌਕਰੀਆਂ ਚਲੀਆਂ ਗਈਆਂ, ਕਿੰਨੇ ਰਿਟਾਇਰ ਹੋ ਗਏ, ਕਿੰਨੇ ਸਕੂਲ ਨੇ ਜਿਨ੍ਹਾਂ ਦੇ ਵਿੱਚ ਮਾਸਟਰ ਹੈ ਨਹੀਂ, ਕਈ ਸਕੂਲ ਨੇ ਜਿਨ੍ਹਾਂ ਦੇ ਪ੍ਰਿੰਸੀਪਲ ਹੈ ਨਹੀਂ? ਮਤਲਬ ਇੱਕ ਇੱਕ ਬੰਦੇ ਕੋਲ ਚਾਰ ਚਾਰ ਕੰਮ ਲਏ ਜਾ ਰਹੇ ਨੇ। ਡਾਕਟਰ ਤੁਹਾਡੇ ਕੋਲ ਹੈ ਨਹੀਂ ਹੈਲਥ ਦੇ ਵਿੱਚ। ਤੁਸੀਂ ਤਹਿਸੀਲਦਾਰ ਇੱਥੇ ਚਲੇ ਜਾਓ, ਰੈਵਨਿਊ ਡਿਪਾਰਟਮੈਂਟ ਦੇ ਵਿੱਚ ਚਲੇ ਜਾਓ, ਪਟਵਾਰੀਆਂ ਉਹਨਾਂ ਕਰਿੰਦੇ ਰੱਖੇ, ਤਹਿਸੀਲਦਾਰਾਂ ਉਹਨਾਂ ਕਰਿੰਦੇ ਰੱਖੇ। ਤੁਸੀਂ ਕਰੋਗੇ ਕੀ? ਮਤਲਬ ਤੁਸੀਂ ਗੱਲਾਂ ਤੇ ਬੜੀਆਂ ਕਰਦੇ ਜੇ, ਬਿਆਨਬਾਜ਼ੀ ਨੂੰ ਛੱਡੋ, ਪੰਜਾਬ ਦਾ ਕੋਈ ਭਲਾ ਕਰੋ। ਪੰਜਾਬ ਤਾਂ ਪਹਿਲਾਂ ਹੀ ਬਰਬਾਦ ਹੋ ਚੁੱਕਿਆ। ਪਹਿਲੇ ਕਾਲਾ ਦੌਰ ਆਇਆ, ਉਦੋਂ ਪੰਜਾਬ ਬਦਨਾਮ ਹੋਇਆ। ਡੌਂਕੀ ਬਣ ਬਣ ਲੋਕ ਬਾਹਰ ਜਾ ਰਹੇ ਨੇ, ਕਿਸ ਤਰ੍ਹਾਂ ਵੀਡੀਓ ਸਾਹਮਣੇ ਆ ਰਹੀਆਂ, ਤੇ ਤੁਹਾਨੂੰ ਪਤਾ ਨਹੀਂ ਲੱਗਦਾ ਇਹ ਸਾਡੀਆਂ ਏਜੰਸੀਆਂ ਦਾ ਮਤਲਬ ਬਿਲਕੁਲ ਫੇਲ ਹੋ ਚੁੱਕੀਆਂ।
ਉਧਰ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ, ਕਹਿੰਦੇ ਇੱਕ ਪਾਸੇ ਮੋਦੀ ਸਾਹਿਬ ਦੀ ਤੇ ਟਰੰਪ ਸਾਹਿਬ ਦੀ ਜੱਫੀ ਪੈ ਰਹੀ ਹੈ ਤੇ ਦੂਜੇ ਪਾਸੇ ਸਾਡੇ ਦੇਸ਼ ਦੇ ਨੌਜਵਾਨਾਂ ਦਾ ਜਹਾਜ਼ ਲੱਦ ਕੇ ਤੇ ਇੰਡੀਆ ਨੂੰ ਭੇਜਿਆ ਜਾ ਰਿਹਾ।
ਨਹੀਂ ਤੇ ਫਿਰ ਤੁਸੀਂ ਮਿਲ ਕੇ ਜਾ ਕੇ ਮੋਦੀ ਸਾਹਿਬ ਨੂੰ ਕਹਿ ਦਿਓ ਨਾ ਵੀ ਬਿਲਕੁਲ ਵਾਜਬ ਤਰੀਕਾ ਹੈ, ਜਿਹੜੇ ਡੌਂਕੀ ਲਾ ਕੇ ਗਏ ਨੇ ਉਹ ਠੀਕ ਢੰਗ ਦੇ ਨਾਲ ਗਏ ਨੇ, ਉਹਨਾਂ ਨੂੰ ਬਿਲਕੁਲ ਤੁਸੀਂ ਉਹਨਾਂ ਨੂੰ ਉੱਥੇ ਰਹਿਣ ਦਿਓ। ਫਿਰ ਤੁਸੀਂ ਇਹ ਸਮਰਥਨ ਕਰ ਰਹੇ ਹੋ ਨਾ ਉਹਨਾਂ ਦਾ। ਫਿਰ ਤਾਂ ਤੁਸੀਂ ਉਹ ਬੰਦੇ ਜਿਹੜੇ ਲੋਕ ਨੇ, ਜਿਹੜੇ ਬੰਦਿਆਂ ਨੇ ਇੱਥੋਂ ਨਜਾਇਜ਼ ਤੌਰ ਦੇ ਉੱਤੇ ਪੈਸੇ ਲੈ ਲੈ ਕੇ ਲੋਕਾਂ ਨੂੰ ਬਰਬਾਦ ਕਰਕੇ ਬਾਹਰ ਭੇਜਿਆ, ਤੁਸੀਂ ਉਹਨਾਂ ਨੂੰ ਸਮਰਥਨ ਦੇ ਰਹੇ ਹੋ।
ਪਰ ਲੱਗਦਾ 4 ਤਰੀਕ ਵਾਲੇ ਦਿਨ ਜਿੱਦਣ ਆਉਂਦੀ, 5 ਫਰਵਰੀ ਨੂੰ ਜਦੋਂ ਪਹਿਲੀ ਫਲਾਈਟ ਆਉਂਦੀ ਆ, ਉਦੋਂ ਤਾਂ ਇਕੱਲੇ ਕੁਲਦੀਪ ਸਿੰਘ ਧਾਲੀਵਾਲ ਆਉਂਦੇ ਨੇ, ਮੁੰਡਿਆਂ ਨੂੰ ਮਿਲਣ ਵਾਸਤੇ ਚੱਲ ਜਾਂਦੇ ਨੇ। ਲੱਗਦਾ ਮੁੱਖ ਮੰਤਰੀ ਉਦੋਂ ਕਿੱਥੇ ਚਲੇ ਗਏ ਸੀ? ਉਦੋਂ ਵੀ ਤਾਂ ਅੰਮ੍ਰਿਤਸਰ ਦੇ ਵਿੱਚ ਫਲਾਈਟ ਉਤਰੀ ਸੀ।
ਦੇਖੋ, ਉਸ ਦਿਨ ਉਹਨਾਂ ਨੂੰ ਪਤਾ ਨਹੀਂ ਸੀ ਸ਼ਾਇਦ ਇੰਨਾ ਵੱਡਾ ਇਹ ਮੁੱਦਾ ਬਣ ਜਾਏਗਾ। ਉਸ ਦਿਨ ਚੋਣਾਂ ਸਨ ਦਿੱਲੀ, ਖੈਰ ਕਿ ਇਹ ਤਾਂ ਪਹਿਲਾਂ ਵਾਪਸ ਆ ਗਏ ਸਨ ਕਿਉਂਕਿ ਦਿੱਲੀ ਵਾਲਿਆਂ ਚੋਂ ਇਲੈਕਸ਼ਨ ਕੋਡ ਲੱਗ ਜਾਂਦਾ ਹੈ, ਚੋਣਾਂ ਤੋਂ ਪਹਿਲਾਂ ਬਾਹਰ ਜਾਣਾ ਪੈਂਦਾ। ਹੁਣ ਉਦੋਂ ਨਹੀਂ ਆਏ, ਚਲੋ ਹੁਣ ਆ ਗਏ। ਮੇਰਾ ਸਵਾਲ ਇਹ ਹੈ ਜਗਤਾਰ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇਸ ਤੇ ਰੋਕ ਲੱਗੇਗੀ? ਮੈਂ ਜੋ ਤੁਹਾਨੂੰ ਹੁਣੇ ਦੱਸ ਕੇ ਹਟਿਆ ਵੀ ਪਹਿਲਾਂ ਵੀ ਇਸ ਤਰ੍ਹਾਂ ਹੀ ਜਿਹੜੇ ਨੌਜਵਾਨ ਡਿਪੋਰਟ ਕੀਤੇ ਜਾਂਦੇ ਰਹੇ। ਕੀ ਕੀਤਾ ਸਾਡੀਆਂ ਸਰਕਾਰਾਂ ਨੇ? ਸਿਰਫ ਸਿਆਸਤ। ਜੇ ਬੀਜੇਪੀ ਦੀ ਸਰਕਾਰ ਹੁੰਦੀ ਹੈ ਤੇ ਕਾਂਗਰਸ ਸਿਆਸਤ ਕਰਨ ਲੱਗ ਜਾਂਦੀ ਹੈ, ਕਾਂਗਰਸ ਦੀ ਸਰਕਾਰ ਹੁੰਦੀ ਹੈ ਤੇ ਬੀਜੇਪੀ ਸਿਆਸਤ ਕਰਨ ਲੱਗ ਜਾਂਦੀ ਹੈ। ਹੁਣ ਇਹ ਕੀ ਹੈ, ਆਮ ਆਦਮੀ ਪਾਰਟੀ ਵਾਲੇ ਆ ਗਏ 3 ਸਾਲਾਂ ਤੋਂ, ਹੁਣ ਇਹਨਾਂ ਤੇ ਸਿਆਸਤ ਹੋਣ ਲੱਗੀ। ਆਮ ਬੰਦਾ ਜਿਹੜਾ ਪੀੜਿਤ ਆ, ਆਮ ਬੰਦਾ ਦੁਖੀ ਹੈ, ਪੰਜਾਬ ਦਾ ਬੰਦਾ ਦੁਖੀ ਹੋ ਕੇ ਕਿਸੇ ਦਾ, ਜੇ ਤੁਹਾਡੇ ਮਾਪਿਆਂ ਦਾ ਜੀ ਨਹੀਂ ਕਰਦਾ ਕਿ ਤੁਹਾਨੂੰ ਬਾਹਰ ਭੇਜਣ 50-50 ਲੱਖ ਰੁਪਇਆ ਕਰਜ਼ਾ ਲੈ ਕੇ, ਸਿਰਫ ਇੱਥੋਂ ਗੰਦਗੀ ਜਿਹੜੀ ਇੱਥੇ ਫੈਲੀ ਗਈ, ਸਾਡੇ ਲੀਡਰਾਂ ਲੋਕਾਂ ਨੂੰ ਸਬਜ਼ ਬਾਗ ਦਿਖਾਏ ਤੇ ਆਪਣੇ ਘਰ ਭਰੇ। ਕੌਣ ਨਹੀਂ ਜਾਣਦਾ ਪੰਜਾਬ ਨੂੰ ਲੁੱਟਿਆ ਤੇ ਕਿਹਨੇ ਲੁੱਟਿਆ? ਆਮ ਬੰਦੇ ਨੇ ਨਹੀਂ ਲੁੱਟਿਆ।
ਪਟਾਈ ਸਾਹਿਬ, ਜੇ ਸਿਆਸਤ ਹੋ ਰਹੀ ਹੈ ਇਸ ਪੂਰੇ ਮਸਲੇ ਤੇ ਤਾਂ ਇੱਥੇ ਭਾਰਤੀ ਜਨਤਾ ਪਾਰਟੀ ਵੀ ਪਹੁੰਚ ਗਈ, ਉਹਨਾਂ ਦੇ ਮਿਨਿਸਟਰ ਵੀ ਪਹੁੰਚ ਗਏ ਨੇ ਤੇ ਮੁੱਖ ਮੰਤਰੀ ਸਾਹਿਬ ਤਾਂ ਆਪ ਆ ਗਏ। ਕਾਂਗਰਸ, ਅਕਾਲੀ ਦਲ ਕਿਤੇ ਨਜ਼ਰ ਨਹੀਂ ਆ ਰਿਹਾ। ਕੀ ਲੱਗਦਾ ਕੋਈ ਇਹਨਾਂ ਨੂੰ ਸ਼ੰਕਾ ਇਹਦੇ ਵਿੱਚ ਕਿਤੇ ਨਾ ਕਿਤੇ ਕੋਈ?
ਨਹੀਂ ਕਰਨਗੇ ਕੀ ਆ ਕੇ? ਦੇਖੋ, ਸਿਰਫ ਬਿਆਨਬਾਜ਼ੀ, ਜਿਸ ਤਰ੍ਹਾਂ ਇਹ ਬਿਆਨਬਾਜ਼ੀ ਕਰੀ ਜਾਂਦੇ, ਉਹ ਵੀ ਆਏਗਾ ਕੋਈ ਬਿਆਨਬਾਜ਼ੀ ਕਰ ਦੇਗਾ। ਕੰਸਟਰਕਟਿਵ ਹੱਲ, ਇਹਦਾ ਹੱਲ ਕੀ ਹੈ, ਤਰੀਕਾ ਕੀ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਜਿਹੜੇ ਆ ਆਪਣੇ ਬੱਚਿਆਂ ਨੂੰ ਬਾਹਰ ਨਾ ਭੇਜਣ? ਤੁਸੀਂ ਰੋਜ਼ਗਾਰ ਦੇ ਸਾਧਨ ਪੈਦਾ ਕੀਤੇ ਇੱਥੇ? ਤੁਸੀਂ ਇਹੋ ਜਿਹਾ ਸੁਖਾਵਾਂ ਮਾਹੌਲ ਤਿਆਰ ਕੀਤਾ ਇੱਥੇ? ਬਹੁਤ ਸਾਰੇ ਜਿਹੜੇ ਸਵਾਲ ਨੇ ਜਗਤਾਰ ਜੀ, ਜਿਹਦਾ ਜਵਾਬ ਲੋਕ ਮੰਗਦੇ ਨੇ। ਚੰਗੀਆਂ ਤੁਹਾਡੇ ਕੋਲ ਯੂਨੀਵਰਸਿਟੀਆਂ ਨਹੀਂ ਹੈਗੀਆਂ, ਚੰਗੇ ਤੁਹਾਡੇ ਕੋਲ ਸਕੂਲ ਨਹੀਂ ਹੈਗੇ, ਪ੍ਰਾਈਵੇਟ ਜਿਹੜਾ ਉਹ ਮਾਫੀਆ ਪ੍ਰਫੁੱਲਤ ਹੋਣ ਡਿਆ ਤੇ ਸਰਕਾਰੀ ਤੰਤਰ ਦਾ ਭੱਠਾ ਬਹਿ ਗਿਆ।
ਹੁਣ ਕਹਿੰਦੇ ਕੇਂਦਰ ਇਹ ਵੀ ਕਹਿੰਦੀ ਹੈ ਸਭ ਤੋਂ ਜ਼ਿਆਦਾ ਟਰੈਵਲ ਏਜੰਟ ਜਿਹੜੇ ਉਹ ਪੰਜਾਬ ਦੇ ਨੇ, ਪੰਜਾਬ ਦੇ ਹੀ ਟਰੈਵਲ ਏਜੰਟਾਂ ਨੇ ਇਹਨਾਂ ਨੌਜਵਾਨਾਂ ਨੂੰ ਭੇਜਿਆ। ਵਾਕਈ ਪੰਜਾਬ ਦੇ ਨੇ ਜਾਂ ਹੁਣ ਇਹ ਆਮ ਆਦਮੀ ਪਾਰਟੀ 'ਚ ਪੈਦਾ ਹੋ ਗਏ ਟਰੈਵਲ ਏਜੰਟ?
ਦੇਖੋ, 3 ਸਾਲ ਦੇ ਵਿੱਚ ਟਰੈਵਲ ਏਜੰਟ ਨਹੀਂ ਪੈਦਾ ਹੋਇਆ ਜਗਤਾਰ ਜੀ। ਇਹ ਮਾਫੀਆ ਬੜਾ ਪੁਰਾਣਾ ਹੈ, ਸੰਗਠਿਤ ਤੌਰ ਤੇ ਇੱਕ ਮਾਫੀਆ ਚੱਲ ਰਿਹਾ। ਜਲੰਧਰ ਤੁਸੀਂ ਦੇਖੋ ਕਿੰਨੇ, ਤੁਸੀਂ ਦੇਖ ਲਓ, ਹਜੇ ਲਿਸਟ ਜਾਰੀ ਕਰਦੇ ਸਰਕਾਰ ਵੀ ਕਿੰਨੇ ਜਿਹੜੇ ਆ ਇਮੀਗ੍ਰੇਸ਼ਨ ਸੈਂਟਰ ਜਿਹੜੇ ਨੇ ਉਹ ਰਜਿਸਟਰਡ ਨੇ, ਕਿੰਨੇ ਜਿਹੜੇ ਟਰੈਵਲ ਏਜੰਟ ਨੇ ਉਹ ਰਜਿਸਟਰਡ ਨੇ। ਮਤਲਬ ਤੁਸੀਂ ਦੇਖੋ, ਡੰਕੀ ਰੂਟ ਤੇ ਭੇਜ ਭੇਜ ਕੇ ਹੁਣ ਤਾਂ ਵੀਡੀਓ ਇਹ ਕੁਝ ਦਿਨ ਚੱਲਣਾ ਹੈ ਮੁੱਦਾ, ਉਸ ਤੋਂ ਬਾਅਦ ਫਿਰ ਨਵਾਂ ਮੁੱਦਾ, ਪੁਰਾਣਾ ਭੁੱਲ ਜਾਣਾ। ਮੈਂ ਤੁਹਾਨੂੰ ਇਹ ਪਹਿਲੇ ਕਹਿ ਹਟਿਆ ਕਿ 5 ਫਰਵਰੀ ਨੂੰ ਜਿਹੜਾ ਜਹਾਜ਼ ਆਇਆ, ਜਿਹਦੇ ਵਿੱਚ 33 ਪੰਜਾਬੀ ਆਏ, ਉਹਨਾਂ ਪੰਜਾਬੀਆਂ ਦੇ, ਉਹਨਾਂ ਨੌਜਵਾਨਾਂ ਦੇ ਹਾਲਾਤ ਪੁੱਛਣ ਵਾਸਤੇ ਕੋਈ ਸਿਆਸੀ ਲੀਡਰ ਹੁਣ ਉਹਨਾਂ ਦੇ ਘਰਾਂ 'ਚ ਗਿਆ?
ਕੁਛ ਤੇ FIR ਹੋ ਗਈ, FIR ਹੋ ਗਈ ਕਿ FIR ਕਰਨਾ ਹੱਲ ਆ? ਉਹਦੀ ਜ਼ਮਾਨਤ ਹੋ ਜਾਏਗੀ, ਉਹ ਬਾਹਰ ਆ ਜਾਏਗਾ, ਉਹ ਇੱਕ ਨਵੀਂ ਕੰਪਨੀ ਦਾ ਬੋਰਡ ਲਾਏਗਾ, ਫਿਰ ਆਪਣਾ ਕੰਮ ਸ਼ੁਰੂ ਕਰ ਲਏਗਾ।
ਕੀ ਲੱਗਦਾ ਹੈ ਕਿਤੇ ਨਾ ਕਿਤੇ ਜਿਹੜੇ ਲੋਕਾਂ ਦਾ 50-50, 60-60 ਲੱਖ ਰੁਪਇਆ ਚਲਾ ਗਿਆ, ਹੁਣ ਉਹਨਾਂ ਟਰੈਵਲ ਏਜੰਟਾਂ ਨੂੰ ਘੇਰ ਕੇ ਉਹਨਾਂ ਦੇ ਪੈਸੇ ਮੁੜਾਉਣੇ ਚਾਹੀਦੇ ਆ ਪੰਜਾਬ ਸਰਕਾਰ ਨੂੰ, ਉਹਦੇ ਵਿੱਚ ਸਹਿਯੋਗ ਜਿਹੜਾ ਕਰਨਾ ਚਾਹੀਦਾ? ਆਲਰੇਡੀ ਤਾਂ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਧਰਨੇ ਲਾ ਕੇ ਲੋਕਾਂ ਨੂੰ ਪੈਸੇ ਲੈਣੇ ਪੈਂਦੇ ਆ।
ਤੁਸੀਂ ਦੇਖੋ ਜਗਤਾਰ ਜੀ, ਇਹਨਾਂ ਦੇ ਕੋਲ ਕੋਈ ਤਾਕਤ ਨਹੀਂ ਹੈ ਕਿ ਕਿਸੇ ਕੋਲ ਪੈਸੇ ਦਵਾ ਦੇਣ। ਕਾਨੂੰਨੀ ਪ੍ਰਕਿਰਿਆ ਹੈ, ਅਦਾਲਤਾਂ ਦਾ ਬੂਹਾ ਖੜਖੜਾਉਣਾ ਪੈਂਦਾ ਤੇ ਅਦਾਲਤਾਂ ਦੇ ਵਿੱਚ ਤੁਸੀਂ ਦੇਖੋ ਕਿੰਨੇ ਕਰੋੜਾਂ ਕੇਸ ਪਹਿਲੇ ਤੁਰੇ ਫਿਰਦੇ ਨੇ। ਇਹੋ ਜਿਹੇ 5, 7, 10, 20 ਕੇਸ ਹੋਰ ਤੁਰੇ ਫਿਰਨਗੇ। ਇਹ ਸੱਚ ਆ। ਤੁਸੀਂ ਦੇਖੋ ਜਲੰਧਰ ਦੇ ਵਿੱਚ ਬਹੁਤ ਸਾਰੇ ਐਸੇ ਏਜੰਟ ਨੇ ਜਿਨ੍ਹਾਂ ਦੇ ਉੱਤੇ FIR ਹੋਈਆਂ, ਫਿਰ ਉਹ ਦੁਬਾਰਾ ਹੋਰ ਕਿਸੇ ਬੋਰਡ ਲਾ ਲੈਂਦੇ ਨੇ ਕੋਈ ਹੋਰ, ਤੇ ਉਹ ਫਿਰ ਉਹੀ ਧੰਦਾ ਚਲਾਉਣਾ ਸ਼ੁਰੂ ਕਰ ਦਿੰਦੇ ਨੇ।
ਭੰਡਾਰੀ ਸਾਹਿਬ, ਜਦੋਂ ਦੇ ਵੀ ਅਸੀਂ ਖੜੇ ਆ, ਮੇਰੇ ਹਿਸਾਬ ਨਾਲ ਸੈਂਕੜੇ ਹੀ ਲੋਕ ਉਧਰੋਂ ਆ ਗਏ ਆ ਤੇ ਸੈਂਕੜੇ ਹੀ ਲੋਕ ਜਹਾਜ਼ੇ ਚੜ੍ਹਨ ਡਏ ਆ। ਫਿਰ ਪੰਜਾਬ ਤੇ ਦਿਨੋਂ ਦਿਨ ਇਸੇ ਤਰ੍ਹਾਂ ਹੀ ਆਵਾਜਾਈ ਲੱਗੀ ਰਹਿੰਦੀ ਆ, ਤੇ ਤੁਹਾਨੂੰ ਲੱਗਦਾ ਹੈ ਵੀ ਸਾਡੇ ਪੰਜਾਬ ਖਾਲੀ ਹੋਣ ਦੇ ਵੀ ਕਿਤੇ ਨਾ ਕਿਤੇ ਸਰਕਾਰਾਂ ਨੂੰ ਡਰ ਆ ਵੀ ਦੇਸ਼ ਦਾ ਨੌਜਵਾਨ ਉਧਰ ਜਾ ਰਿਹਾ, ਹੁਣ ਉਧਰੋਂ ਜਿਹੜੇ ਆ ਉਹ ਡਿਪੋਰਟ ਕੀਤੇ ਇੱਧਰ ਨੂੰ ਆ ਰਹੇ ਆ, ਅਕਸਰ ਇਹ ਲੋਕ ਸਟੇ ਕਿੱਦਾਂ ਕਰਨਗੇ?
ਜਗਤਾਰ ਜੀ, ਬਿਲਕੁਲ ਸਿਆਸੀ ਬੰਦੇ ਨੂੰ ਕੋਈ ਮਤਲਬ ਨਹੀਂ ਹੈ ਆਮ ਬੰਦੇ ਨਾਲ। ਇਹਨਾਂ ਨੂੰ ਸਿਰਫ ਮਤਲਬ ਹੈ ਵੋਟਾਂ ਲੈਣ ਤੱਕ। ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਹੱਥ ਜੋੜਦੇ ਆ, ਕਹਿੰਦੇ ਅਸੀਂ ਕਰਾਂਗੇ ਸੇਵਾ, ਅਸੀਂ ਆਮ ਘਰਾਂ ਦੇ ਕਾਕੇ, ਅਸੀਂ ਸੇਵਾਦਾਰ ਆ। ਕਿਹੜਾ ਸੇਵਾ ਕਰਦਾ ਇੱਥੋਂ, ਤੁਸੀਂ ਦੱਸੋ ਮੈਨੂੰ? ਕੋਈ ਸਿਆਸਤਦਾਨ ਦੱਸ ਦਿਓ। ਪੰਜਾਬ ਤੇ ਲੁੱਟਿਆ ਪੁੱਟਿਆ ਗਿਆ ਤੇ ਸਿਆਸਤਦਾਨਾਂ ਦੀ ਤੁਸੀਂ ਵੇਖੋ ਕਿੱਥੇ ਜਾ ਪਹੁੰਚੇ। ਇਸ ਕਰਕੇ ਇਹਨਾਂ ਨੂੰ ਕਾਮਨ ਮੈਨ, ਮੈਂ ਤਾਂ ਕਹਾਂਗਾ ਆਮ ਬੰਦੇ ਨੂੰ ਜਾਗਰੂਕ ਹੋਣਾ ਪਏਗਾ ਜਗਤਾਰ ਜੀ। ਜਦੋਂ ਤੱਕ ਆਮ ਬੰਦਾ ਜਾਗਰੂਕ ਨਹੀਂ ਹੋਏਗਾ, ਉਦੋਂ ਤੱਕ ਕੁਝ ਨਹੀਂ। ਇਹਨਾਂ ਦੇ ਗਲਾਂ 'ਚ ਹਾਰ ਕਿਉਂ ਪਾਉਂਦੇ ਹੋ ਵੀ ਕੀ ਇਹਨਾਂ ਨੇ ਓਲੰਪਿਕ 'ਚੋਂ ਮੈਡਲ ਜਿੱਤੇ ਇਹਨਾਂ ਨੇ? ਆਮ ਬੰਦਾ ਬਹੁਤ ਇਸ ਵੇਲੇ ਬੁਰੇ ਦੌਰ ਤੋਂ ਗੁਜ਼ਰ ਰਿਹਾ ਜਗਤਾਰ ਜੀ। ਲੋਕਾਂ ਕੋਲ ਰਹਿਣ ਕਾਰੋਬਾਰ ਨਹੀਂ ਹੈਗਾ। ਜਿਹੜੇ ਨੌਜਵਾਨਾਂ ਦੇ ਹੁਣ ਪੈਸੇ ਇੰਨੇ ਇੰਨੇ ਬਰਬਾਦ ਹੋ ਗਏ। ਫਿਰ ਗੱਲ ਕਰਾਂਗਾ ਨਸ਼ਿਆਂ ਦੀ। ਨਸ਼ਾ ਨਹੀਂ ਮੁੱਕ ਰਿਹਾ। ਕਿਉਂ? ਇਹ ਕੋਈ ਉੱਤੋਂ ਤੇ ਬੰਦਾ ਆ ਕੇ ਆਸਮਾਨ ਤੋਂ ਆਉਂਦਾ ਤੇ ਮੁੜ ਕੇ ਪਤਾਲ 'ਚ ਤੇ ਵੜ ਨਹੀਂ ਜਾਂਦਾ। ਉਹ ਇੱਥੇ ਹੀ ਲੋਕ ਨੇ ਨਾ ਜਿਹੜੇ ਲੋਕ ਇਹ ਕਰ ਰਹੇ ਨੇ। ਵੱਡੀਆਂ ਮੱਛੀਆਂ ਕਿੱਥੇ ਚਲੀਆਂ ਗਈਆਂ? ਕਹਿੰਦੇ ਛੋਟੀਆਂ ਮੱਛੀਆਂ ਨੂੰ ਫੜਿਆ। ਬਾਦਲ ਸਾਹਿਬ ਆਏ ਸੀ, ਉਹ ਕਹਿੰਦੇ ਮੈਂ ਇੰਨੇ ਹਜ਼ਾਰ ਬੰਦੇ ਅੰਦਰ ਕਰਤੇ, ਇੰਨੇ ਕੇਸ ਕਰਤੇ। ਕੈਪਟਨ ਸਾਹਿਬ ਦੀ ਸਰਕਾਰ ਆਈ ਸੀ, ਉਹ ਕਹਿੰਦੇ ਇੰਨੇ ਹਜ਼ਾਰ ਕੇਸ ਕਰਤੇ। ਤੁਹਾਡੀ ਸਰਕਾਰ ਆਈ ਆਮ ਆਦਮੀ ਪਾਰਟੀ ਦੀ, ਇਹ ਵੀ ਕਹਿੰਦੇ ਵੀ ਅਸੀਂ ਬੜੇ ਕੇਸ ਕਰਤੇ, ਇੰਨੇ ਭ੍ਰਸ਼ਟਾਚਾਰੀ ਅੰਦਰ ਫੜ ਕੇ ਫੜ ਫੜ ਦੇ ਦਿੱਤੇ। ਜੇ ਭ੍ਰਸ਼ਟਾਚਾਰੀ ਤੁਸੀਂ ਫੜ ਫੜ ਅੰਦਰ ਦੇ ਦਿੱਤੇ ਤੇ ਕੱਲ੍ਹ ਤੁਹਾਨੂੰ ਡਿਪਟੀ ਕਮਿਸ਼ਨਰਾਂ ਨੂੰ ਤੇ SSP ਸਾਹਿਬਾਨਾਂ ਨੂੰ ਦੁਬਾਰਾ ਇਹ ਕਿਉਂ ਆਦੇਸ਼ ਜਾਰੀ ਕਰਨੇ ਪਏ ਆ ਵੀ ਜੇ ਭ੍ਰਸ਼ਟਾਚਾਰ ਹੁੰਦਾ ਹੈ ਤੇ ਜ਼ਿੰਮੇਵਾਰ ਤੁਹਾਡੀ ਸਰਕਾਰ ਹੋਏਗੀ, ਸਰਕਾਰ ਨਹੀਂ, ਅਫਸਰ ਹੋਣਗੇ।
ਸੋ ਧੰਨਵਾਦ ਭੰਡਾਰੀ ਸਾਹਿਬ। ਸੋ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਦੀਪਕ ਭੰਡਾਰੀ, ਜਿਨ੍ਹਾਂ ਦੇ ਨਾਲ ਅਸੀਂ ਅੱਜ ਜੋ ਗੁਰੂ ਰਾਮਦਾਸ ਏਅਰਪੋਰਟ ਰਾਜਾਸਾਂਸੀ ਤੇ ਅੱਜ 119 ਭਾਰਤੀ ਪਹੁੰਚ ਰਹੇ ਨੇ, ਜਿਨ੍ਹਾਂ ਦੇ ਨਾਲ ਅਸੀਂ ਵਿਸ਼ੇਸ਼ ਗੱਲਬਾਤ ਕੀਤੀ ਹੈ ਤੇ ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਸਾਰੀਆਂ ਸਿਆਸੀ ਪਾਰਟੀਆਂ ਇੱਥੇ ਸਿਆਸਤ ਕਰ ਰਹੀਆਂ, ਸਾਰ ਲੈਣ ਵਾਸਤੇ ਉਹਨਾਂ ਦੀ ਹਾਲੇ ਤੱਕ ਕੋਈ ਨਹੀਂ ਪਰਿਵਾਰਾਂ ਤੱਕ ਪਹੁੰਚਿਆ।